ਪੰਚਾਇਤਾਂ ਨੂੰ ਮਿਲ ਕੇ ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਭਾਈ ਇਹ ਕਾਨੂੰਨ ਰੱਦ ਹੋਣੇ ਚਾਹੀਦੇ ਹਨ।
ਕਿਉਂ ਰੱਦ ਕਰਾਉਣਾ ਚਾਹੁੰਦੇ ਹੋ ਜੀ?
ਰੱਦ ਇਹ ਅਸੀਂ ਤਾਂ ਕਰਾਉ, ਸਾਨੂੰ ਪਤਾ ਹੀ ਆ ਵੀ ਕਿੰਨਾ ਇਹਦੇ ਨਾਲ ਸਾਡੇ ਪੰਜਾਬ 'ਚ ਕਿੰਨਾ ਗੰਦ ਪੈ ਗਿਆ। ਬੀਬੀਆਂ ਜਿਵੇਂ ਨੇ ਬੰਦੇ ਦੋ ਦੋ ਬੀਬੀਆਂ ਰੱਖ ਰੱਖੇ ਨੇ। ਸਾਡਾ ਸੋਨੇ ਦੀ ਚਿੜੀ ਆ ਸਾਡਾ ਪੰਜਾਬ, ਅਸੀਂ ਇਹਨੂੰ ਉਜਾੜਨ ਥੋੜੀ ਦਿੰਦੇ ਆ।
ਬੀਬੀ ਸਾਡੇ ਸਾਹਮਣੇ ਖੜੀ ਹੈ। ਇਹ ਮਤਲਬ ਬੰਦਿਆਂ ਨੂੰ ਇੰਨੀ ਛੂਟ ਦੇ ਰੱਖੀ ਹੈ, ਚਾਰ ਚਾਰ ਜਨਾਨੀਆਂ ਵੀ ਰੱਖ ਰਹੇ ਨੇ। ਤਾਂ ਉਹ ਜਿਹੜੇ ਮਤਲਬ ਸਾਡੀਆਂ ਧੀਆਂ ਬੇਟੀਆਂ ਦਾ ਕਿੰਨਾ ਮਤਲਬ ਘਟੀਆ ਇਹ ਨੁਕਸਾਨ ਕਰ ਰਹੇ ਨੇ ਇਹ। ਬਾਕੀ ਅਸੀਂ ਜੇ ਬੇਨਤੀ ਕਰਦੇ ਹਾਂ ਸਰਕਾਰ ਨੂੰ ਹੱਥ ਜੋੜ, ਅਸੀਂ ਅਰਬਾਂ ਖਰਬਾਂ ਦਲ ਵੱਲੋਂ ਵੀ ਇਹ ਕਾਨੂੰਨ ਬੰਦ ਹੋਣਾ ਚਾਹੀਦਾ ਹੈ। ਤਾਂ ਜਿਵੇਂ ਸਾਡਾ ਪੰਜਾਬ ਹੈ ਜਿਹੜਾ ਇੱਕ ਸੋਨੇ ਦੀ ਚਿੜੀ ਹੈ, ਅਸੀਂ ਮਤਲਬ ਇਹ ਨਹੀਂ ਹੋਣ ਦੇਵਾਂਗੇ ਵੀ ਇੱਕ ਬੰਦਾ ਮਤਲਬ ਦੋ ਦੋ ਜਨਾਨੀਆਂ ਰੱਖੇ ਜਾਂ ਆਪਦੇ ਘਰ ਵਾਲੀ ਨੂੰ ਪੁੱਛੇ ਨਾ। ਇਹ ਕਾਨੂੰਨ ਨੂੰ ਅਸੀਂ ਰੱਦ ਕਰਾਉਣ ਚੱਲੇ ਹਾਂ। ਪਿੰਡਾਂ ਦੇ ਵਿੱਚੋਂ ਪੰਚਾਇਤਾਂ ਤੋਂ ਅੰਗੂਠੇ ਲਵਾ ਕੇ, ਸਾਈਨ ਕਰਾ ਕੇ ਅਸੀਂ ਜੱਜਾਂ ਨੂੰ ਦੇਵਾਂਗੇ। ਗੱਲ ਤੇ ਇਹ ਆ, ਉਹ ਆਪਦੀ ਜਨਾਨੀ ਨੂੰ ਮਤਲਬ ਜਨਾਨੀ ਨੂੰ ਛੱਡ ਕੇ ਤਾਂ ਹੋਰ ਨਾਲ ਜਦੋਂ ਸੰਬੰਧ ਬਣ ਜਾਂਦੇ ਨੇ, ਉਹ ਪਿਛਲੇ ਬੱਚਿਆਂ ਨੂੰ ਛੱਡ ਜਾਂਦਾ, ਸਾਰਾ ਕੁਝ ਉਹ ਦੂਏ ਨੂੰ ਇਹ ਖਵਾਈ ਜਾਂਦਾ, ਫਿਰ ਉਹ ਕਿੱਥੇ ਜਾਊਗੀ?
ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਬਾਬਾ ਜੀ ਨੇ ਕਿਹਾ ਵੀ ਜਿਹਨੂੰ ਵਿਆਹ ਕੇ ਲਿਆਇਆ ਪਤਨੀ, ਉਹ ਤਾਂ ਘਰੇ ਰੁਲ ਰਹੀ ਹੈ, ਦੁਖੀ ਨੇ। ਅੱਜ ਵੀ ਆਈਆਂ ਨੇ ਕੁਝ ਲੜਕੀਆਂ, ਪਰ ਜੋ ਹੋਰ ਦੂਜੀ ਹੈ ਉਹਨੂੰ ਯਾਨੀ ਕਿ ਵੀ ਉਹ ਪਾਲ ਰਿਹਾ ਕਹਦੀ, ਇਹਦੇ ਬਾਰੇ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਜੀ, ਜਿਹੜੀ ਜਥੇਦਾਰ ਜੀ ਨੇ ਇਹ ਵਿਚਾਰ ਕਰੀ ਹੋਈ ਸੀ, ਇੱਕ ਦੋ ਤਿੰਨ ਦਿਨ ਹੋ ਗਏ ਇਸ ਮੁੱਦੇ ਤੇ ਵਿਚਾਰ ਹੋ ਰਹੀ ਸੀ ਜਥੇਦਾਰ ਸ਼ੇਰ ਸਿੰਘ ਜੀ ਨੇ, ਹਨਾ ਜੀ। ਜੇ ਇਸ ਮੁੱਦੇ ਤੇ ਸਾਨੂੰ ਬਹੁਤ ਫੋਨ ਆ ਰਹੇ ਜੀ, ਭੈਣਾਂ ਦੇ, ਸੰਗਤਾਂ ਦੇ, ਹਨਾ, ਵੀਰਾਂ ਦੇ ਵੀ ਫੋਨ ਆ ਰਹੇ ਆ। ਕਈ ਬੀਬੀਆਂ ਵੀ ਆ ਜਿਹੜੀਆਂ ਆਪਦੇ ਬੰਦੇ ਨੂੰ ਪੁੱਛਣ ਨਹੀਂ ਡਈਆਂ, ਜਿਹੜੀਆਂ ਨਜਾਇਜ਼ ਜਿਹੜੇ ਸਬੰਧ ਉਹਨਾਂ ਨੇ ਬਾਹਰ ਰੱਖੇ ਹੋਏ ਆ ਸ਼ਰੇਆਮ। ਜੇ ਉਸ ਮੁੱਦੇ ਤੇ ਕੋਈ ਗੱਲ ਕਰਦਾ ਵਾ ਜਾਂ ਆਦਮੀ ਗੱਲ ਕਰਦਾ ਜਾਂ ਤੀਵੀਂ ਗੱਲ ਕਰਦੀ ਆ, ਉੱਥੇ ਸਰਕਾਰ ਥਾਣੇ ਦੇ ਵਿੱਚ ਜਾਂਦੇ ਚੌਂਕੀ ਤੇ ਚੌਂਕੀ ਥਾਣੇ 'ਚ ਜਿਹੜੇ ਮੁਲਾਜ਼ਮ ਉਹ ਕਹਿੰਦੇ ਕਾਨੂੰਨ ਹੀ ਜੀ ਇਸ ਤਰ੍ਹਾਂ ਚੱਲ ਪਿਆ, ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਕੁਛ। ਜਿਹੜੇ ਇਹ ਜਿਹੜੀਆਂ ਮੁੱਦਾ ਨੇ, ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਪੰਜਾਬ ਦੇ ਵਿੱਚ, ਪੰਜਾਬ ਦੀਆਂ ਧੀਆਂ ਅੱਗੇ ਵੀ ਬੇਨਤੀ ਆ, ਸਾਰੀ ਸੰਗਤ ਅੱਗੇ ਬੇਨਤੀ ਆ ਵੀ ਸਾਨੂੰ ਰਲ ਕੇ ਇਹ ਮੁੱਦਾ ਜਿਹੜਾ ਚੱਕਣਾ ਪੈਣਾ। ਇੱਥੇ ਹੀ ਬਰਦਾਸ਼ਤ ਕਰ ਲਈਏ ਸ਼ਰੇਆਮ ਵੀ ਸਾਡੀਆਂ ਭੈਣਾਂ ਜਿੰਨੇ ਨਾਲ ਮਰਜ਼ੀ ਵਿਆਹ ਕਰਾਈ ਜਾਣ, ਸਾਡੀਆਂ ਜਿਹੜੀਆਂ ਘਰ ਵਾਲੀਆਂ ਜਿੰਨਾ ਮਰਜ਼ੀ ਰਹੀ ਜਾਣ, ਹਨਾ। ਤੇ ਨਾ ਇਹ ਬੰਦਾ ਬਰਦਾਸ਼ਤ ਕਰ ਸਕਦਾ, ਨਾ ਇੱਕ ਅਣਖੀ ਔਰਤ ਵੀ ਨਹੀਂ ਬਰਦਾਸ਼ਤ ਕਰ ਰਹੀ ਜਿੰਨਾ ਚਿਰ ਆਨੰਦ ਕਾਰਜ ਹੋਏ। ਜਦੋਂ ਆਪਾਂ ਬੱਚੇ ਜੰਮੇ, ਆਨੰਦ ਕਾਰਜ ਕਰਾ ਕੇ ਆਏ ਆ, ਕੋਈ ਜਨਾਨੀ ਅਣਖੀ ਕਿੱਦਾਂ ਬਰਦਾਸ਼ਤ ਕਰ ਲੂਗੀ ਮੇਰੇ ਆਦਮੀ ਦੇ ਬਰਾਬਰ ਕੋਈ ਦੂਜੀ ਬਹਿ ਜਾਊਗੀ? ਕਰ ਸਕਦੀ ਕੋਈ? ਕਿਉਂਕਿ ਇਸੇ ਮੁੱਦੇ ਦੇ ਉੱਤੇ ਬਹੁਤ ਜ਼ਿਆਦਾ ਘਰ ਜਿਹੜੇ ਨਾ ਬਰਬਾਦ ਹੋ ਰਹੇ ਆ। ਇਹ ਜਿਹੜਾ ਸਰਕਾਰਾਂ ਦਾ ਕੰਮ ਸੀ, ਪੰਜਾਬ ਪੁਲਿਸ ਦਾ ਕੰਮ ਸੀ, ਜਿਹੜਾ ਮਹਾਰਾਜ ਨੇ ਅੱਜ ਸੇਵਾ ਸਾਨੂੰ ਲਾਤੀ। ਅਸੀਂ ਹਾਰ ਅੱਕ ਹਾਰ ਕੇ ਫੈਸਲੇ ਸੁਣ ਕੇ ਸੰਗਤ ਤੇ ਜਿਹੜਾ ਅਸੀਂ ਇਹ ਫੈਸਲਾ ਸਾਰੀ ਸੰਗਤ ਰਾਹੀਂ ਤੇ ਆਪਾਂ ਸਾਰੀਆਂ ਫੌਜਾਂ ਨੇ ਜਿਹੜਾ ਅਸੀਂ ਇਹ ਮੁੱਦੇ ਤੇ ਜਿਹੜਾ ਫੈਸਲਾ ਲੈ ਕੇ ਅੱਜ ਦਾ ਇਹ ਟਾਈਮ ਇੱਥੇ ਰੱਖਿਆ ਹੋਇਆ, ਕਿਉਂਕਿ ਸਾਨੂੰ ਇਹ ਫੈਸਲਾ ਲੈਣਾ ਪੈਣਾ। ਸਾਰੇ ਪੰਜਾਬ ਦਾ ਫੈਸਲਾ ਇਹ, ਸਾਡਾ ਨਹੀਂ ਹੈਗਾ ਜੀ।
ਜਿਹੜਾ ਸਾਡਾ ਕਾਨੂੰਨ ਬਣਾਇਆ ਹੋਇਆ ਹੈ ਵੀ ਬੰਦਾ ਦੂਈ ਜਨਾਨੀ ਨਾਲ ਰਿਲੇਸ਼ਨ ਰੱਖ ਸਕਦਾ ਹੈ, ਉਹਦੀ ਜਨਾਨੀ ਕੁਛ ਨਹੀਂ ਕਹਿ ਸਕਦੀ, ਇਹ ਕਾਨੂੰਨ ਸਰਾਸਰ ਗਲਤ ਹੈ। ਅਸੀਂ ਜੱਜਾਂ ਨੂੰ ਵੀ ਬੇਨਤੀ ਕਰਦੇ ਹਾਂ ਇੱਥੋਂ ਵੀ ਭਾਈ ਇਹ ਕਾਨੂੰਨ ਬਹੁਤ ਗਲਤ ਹੈ, ਤੁਸੀਂ ਪਿੰਡਾਂ ਦੇ ਅੰਦਰ ਆ ਕੇ ਦੇਖੋ ਕੀ ਕੁਛ ਹੋ ਰਿਹਾ ਹੈ।
ਹਰ ਘਰ ਘਰ ਵਿੱਚ ਆਪਾਂ ਜਿਹੜਾ ਆਪਾਂ ਤੁਰੀਏ ਨਾ ਇਸ ਮੁੱਦੇ ਤੇ, ਫਿਰ ਪਤਾ ਲੱਗਦਾ। ਹੁਣ ਦੂਰਾਂ ਦੂਰਾਂ ਤੋਂ ਜਿੰਨੇ ਫੋਨ ਆਏ ਆ, ਜਿਹੜੇ ਫੋਨ ਆਏ, ਇਸੇ ਮੁੱਦੇ ਤੇ ਹੀ ਫੋਨ ਆ ਰਹੇ ਆ।
ਬਹੁਤ ਘਰ ਜਿਹੜੇ ਬਰਬਾਦ ਹੋ ਰਹੇ ਆ ਤੇ ਇਹ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਆਵਾਜ਼ ਚੱਕਣੀ। ਤੇ ਮੈਂ ਭੈਣਾਂ ਨੂੰ ਵੀ ਕਹਿੰਨੀ ਆ ਵੀ ਆਪਾਂ ਮਾਤਾ ਸਾਹਿਬ ਕੌਰ ਦੀਆਂ ਭੈਣਾਂ ਏ, ਜਿੱਥੇ ਨਜਾਇਜ਼ ਕੁੱਟਮਾਰ ਹੁੰਦੀ ਆ ਨਾ, ਉਹ ਤੁਹਾਨੂੰ ਕੁੱਟਮਾਰ ਸਹਿਣ ਦੀ ਲੋੜ ਨਹੀਂ ਹੈਗੀ। ਚਾਹੇ ਸੱਸ ਧੱਕਾ ਕਰਦੀ ਆ ਤੇ ਚਾਹੇ ਤੁਹਾਡਾ ਆਦਮੀ ਧੱਕਾ ਕਰਦਾ, ਜੇ ਤੁਸੀਂ ਸਹੀ ਹੈ ਨਾ ਤੇ ਆਪਣੀ ਆਵਾਜ਼ ਜ਼ਰੂਰ ਚੱਕਿਆ ਕਰੋ। ਤੁਹਾਨੂੰ ਕੋਈ ਨਹੀਂ, ਕਿਉਂਕਿ ਤੁਸੀਂ ਪੰਜਾਬ ਦੀਆਂ ਜੰਮੀਆਂ ਏ, ਤੁਸੀਂ ਬਾਹਰ ਦੀਆਂ ਨਹੀਂ ਹੈਗੀਆਂ। ਤੇ ਜਿਹੜੀਆਂ ਪੰਜਾਬ ਦੀਆਂ ਧੀਆਂ ਨਾਲ ਨਜਾਇਜ਼ ਹੁੰਦੀਆਂ ਨਾ, ਆਪਣੀ ਆਵਾਜ਼ ਜਿਹੜੀ ਆ ਆਪ ਬੁਲੰਦ ਹੌਸਲੇ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਪਿੱਛੇ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਪਹੁੰਚੇ ਅਸੀਂ ਪਿੰਡ ਛਾਜਲੇ, ਅਰਬਾਂ ਖਰਬਾਂ ਦਲ, ਤਰਨਾ ਦਲ, ਬਾਬਾ ਜਥੇਦਾਰ ਬਾਬਾ ਸ਼ੇਰ ਸਿੰਘ ਜੀ, ਜਥੇਦਾਰਨੀ ਬੀਬੀ ਮਨਪ੍ਰੀਤ ਕੌਰ, ਜੋ ਪਿਛਲੇ ਦਿਨੀ ਜਿਹੜਾ 10-12 ਸਾਲਾਂ ਤੋਂ ਮਸਲਾ ਉਲਝਿਆ ਹੋਇਆ ਸੀ, ਉਹ ਮਸਲਾ ਇਹਨਾਂ ਨੇ ਬਹੁਤ ਹੀ ਕਾਨੂੰਨ ਦੇ ਦਾਇਰੇ ਵਿੱਚ ਰਹਿ ਕਰਕੇ ਬਹੁਤ ਸੂਝ ਦੇ ਨਾਲ ਉਸ ਨੂੰ ਹੱਲ ਕੀਤਾ। ਤੇ ਜਿਉਂ ਉਹ ਮਸਲਾ ਹੱਲ ਹੋਇਆ, ਇਹ ਸਾਰੀ ਪੰਜਾਬ ਆਲ ਵਰਲਡ ਦੇ ਉੱਪਰ ਇਹ ਖਬਰ ਪਹੁੰਚੀ ਹੈ। ਤੇ ਜਿਉਂ-ਜਿਉਂ ਸੰਗਤਾਂ ਨੇ ਇਹ ਦੇਖਿਆ ਵੀ ਆਪ ਅੱਜ ਦੇਖ ਰਹੇ ਹੋ ਵੀ ਬੇਅੰਤ ਸੰਗਤ ਦੂਰ-ਦੂਰ ਤੋਂ ਪਹੁੰਚੀ ਹੈ, ਜਿੱਥੋਂ ਜਥੇਦਾਰ ਸਾਹਿਬ ਨੇ ਦੱਸਿਆ ਹੈ ਵੀ ਅੰਮ੍ਰਿਤਸਰ ਤੋਂ, ਆਪਣਾ ਤਰਨ ਤਾਰਨ ਤੋਂ, ਮੋਗੇ ਤੋਂ। ਤੇ ਇਹ ਉਹ ਲੋਕ ਹੈ ਵੀ ਜਿਨ੍ਹਾਂ ਦੇ ਅੰਦਰ ਇੱਕ ਆਸ਼ ਦੀ ਕਿਰਨ ਪੈਦਾ ਹੋਈ ਹੈ। ਇਹਨਾਂ ਦੇ ਚਿਹਰਿਆਂ ਤੋਂ ਪੜ੍ਹਿਆ ਜਾ ਸਕਦਾ ਵੀ ਇਹ ਕੋਈ ਗੱਲ ਮਤਲਬ ਦੱਸਣ ਦੀ ਲੋੜ ਨਹੀਂ।
ਆਸ ਕਰਕੇ ਆਏ ਨੇ ਫੌਜਾਂ ਕੋਲੇ।
ਆਸ ਕਰਕੇ ਆਏ ਨੇ ਵੀ ਸਾਨੂੰ ਇੱਥੋਂ ਇਨਸਾਫ ਮਿਲਣਾ ਹੈ ਤੇ ਇਨਸਾਫ ਮਿਲੇਗਾ ਵੀ। ਜਿਸ ਤਰ੍ਹਾਂ ਬਾਬਾ ਜੀ ਨੇ ਦੱਸਿਆ ਪਿੱਛੇ ਵੀ ਅਸੀਂ ਤਨ ਮਨ ਧਨ ਦੇ ਨਾਲ ਵੀ ਜਿਤਨਾ ਵੀ ਹੋ ਸਕੇ ਵੱਧ ਤੋਂ ਵੱਧ ਇਸ ਮਸਲਿਆਂ ਨੂੰ ਸੇਵਾ ਕਰਾਂਗੇ।